ਪਾਲੇ ਪਲੋਸੇ ਹੱਥੀਂ ਜੀਵਾਂ ਬੇਜ਼ੁਬਾਨਿਆਂ ਨੂੰ, ਪਾਲੇ ਪਲੋਸੇ ਹੱਥੀਂ ਜੀਵਾਂ ਬੇਜ਼ੁਬਾਨਿਆਂ ਨੂੰ, ਉਹਨਾਂ ਦਾ ਫੇਰ ਕਰਦੇ ਸ਼ਿਕਾਰ ਬਈ। ਠੱਗ ਚੋਰ ਧੋਖੇਬਾਜ਼ ਵਸਦੇ ਬਥੇਰੇ ਇੱਥੇ, ਵਿਰਲਾ ਕੋਈ ਵਸਦਾ ਇਮਾਨਦਾਰ ਬਈ। ਠੱਗ ਚੋਰ ਧੋਖੇਬਾਜ਼ ਵਸਦੇ ਬਥੇਰੇ ਇੱਥੇ, ਵਿਰਲਾ ਕੋਈ ਵਸਦਾ ਇਮਾਨਦਾਰ ਬਈ। ਠੱਗ ਚੋਰ ਧੋਖੇਬਾਜ਼ ਵਸਦੇ ਬਥੇਰੇ ਇੱਥੇ। ਕੌਡੀ ਰਿਆ ਨਾ ਮੁੱਲ ਇੱਥੇ ਸੱਚੀਆਂ ਮੁਹੱਬਤਾਂ ਦਾ, ਦੁਨੀਆ ਹੈ ਇੱਕ ਦੂਜੇ ਤਾਈਂ ਠੱਗਦੀ। ਆਪਣਾ ਹੀ ਫਾਇਦਾ ਇੱਥੇ ਸੋਚਦਾ ਹਰੇਕ ਯਾਰੋ, ਬਣ ਗਈ ਏ ਰੀਤ ਮਾੜੀ ਸਾਰੇ ਜੱਗ ਦੀ। ਕੁੱਕਰੀ ਦੇ ਵਾਂਗ ਲੋਕ ਪੱਗਾਂ ਨੂੰ ਵਟਾ ਕੇ ਵੇਖੋ, ਕੁੱਕਰੇ ਦੇ ਵਾਂਗ ਲੋਕ ਪੱਗਾਂ ਨੂੰ ਵਟਾ ਕੇ ਵੇਖੋ, ਜਾਂਦੇ ਨੇ ਕਰੀ ਯਾਰੋ ਯਾਰ ਮਾਰ ਬਈ। ਠੱਗ ਚੋਰ ਧੋਖੇਬਾਜ਼ ਵਸਦੇ ਬਥੇਰੇ ਇੱਥੇ, ਵਿਰਲਾ ਕੋਈ ਵਸਦਾ ਇਮਾਨਦਾਰ ਬਈ। ਠੱਗ ਚੋਰ ਧੋਖੇਬਾਜ਼ ਵਸਦੇ ਬਥੇਰੇ ਇੱਥੇ, ਵਿਰਲਾ ਕੋਈ ਵਸਦਾ ਇਮਾਨਦਾਰ ਬਈ। ਠੱਗ ਚੋਰ ਧੋਖੇਬਾਜ਼ ਵਸਦੇ ਬਥੇਰੇ ਇੱਥੇ। ਕੋਈ ਨਾ ਯਕੀਨ ਰਿਆ ਨਾਲ ਦਿਆਂ ਜੰਮਿਆਂ ਦਾ, ਕਰੀਏ ਕੀ ਯਾਰੋ ਮਰ ਗਈ ਜ਼ਮੀਰ ਨੂੰ। ਭਾਈਆਂ ਦਾ ਕਤਲ ਇੱਥੇ ਵੇਖੇ ਭਾਈ ਕਰਦੇ, ਇੱਕੋ ਮਾਂ ਦਾ ਵੇਖੋ ਚੁੰਗਿਆ ਬਸੀਰ ਨੂੰ। ਚਾਰ ਚੁਫੇਰੇ ਝੰਡੇ ਨਫ਼ਰਤ ਗੱਡ ਬੈਠੀ, ਚਾਰ ਚੁਫੇਰੇ ਝੰਡੇ ਨਫ਼ਰਤ ਗੱਡ ਬੈਠੀ, ਕੱਖਾਂ ਸੰਗ ਫਿਰੇ ਰੁਲਦਾ ਪਿਆਰ ਬਈ। ਠੱਗ ਚੋਰ ਧੋਖੇਬਾਜ਼ ਵਸਦੇ ਬਥੇਰੇ ਇੱਥੇ, ਵਿਰਲਾ ਕੋਈ ਵਸਦਾ ਇਮਾਨਦਾਰ ਬਈ। ਠੱਗ ਚੋਰ ਧੋਖੇਬਾਜ਼ ਵਸਦੇ ਬਥੇਰੇ ਇੱਥੇ। ਇੱਕ ਦੂਜੇ ਦਾ ਵੀ ਹੱਕ ਦੱਬਣ ਦੇ ਲਈ ਵੇਖੋ, ਆਪਸ ਵਿੱਚ ਜੰਗਾਂ ਦੇਸ਼ ਲੜਦੇ। ਆਖਰ ਨੂੰ ਦੁਨੀਆ ਤੋਂ ਖਾਲੀ ਹੱਥ ਜਾਂਦੇ ਸਾਰੇ, ਇਸ ਤੇ ਵਿਚਾਰ ਕਿਉਂ ਨਹੀਂ ਕਰਦੇ? ਦੌਲਤਪੁਰੇ ਵਾਲਾ ਜੈਲੀ ਜਰਨੈਲ ਯਾਰੋ, ਸੋਲਾਂ ਆਨੇ ਰਿਆ ਸੱਚੀਆਂ ਉਚਾਰ ਬਈ। ਠੱਗ ਚੋਰ ਧੋਖੇਬਾਜ਼ ਵਸਦੇ ਬਥੇਰੇ ਇੱਥੇ, ਵਿਰਲਾ ਕੋਈ ਵਸਦਾ ਇਮਾਨਦਾਰ ਬਈ। ਠੱਗ ਚੋਰ ਧੋਖੇਬਾਜ਼ ਵਸਦੇ ਬਥੇਰੇ ਇੱਥੇ।